ਸ਼ਾਹ ਮਰਦਾਨ ਅਲੀ, ਸ਼ਾਹ ਮਰਦਾਨ ਅਲੀ, ਸ਼ਾਹ ਮਰਦਾਨ, ਸ਼ਾਹ ਮਰਦਾਨ ਅਲੀ, ਸ਼ਾਹ ਮਰਦਾਨ ਅਲੀ, ਸ਼ਾਹ ਮਰਦਾਨ ਅਲੀ, ਸ਼ਾਹ ਮਰਦਾਨ।
ਦਾਤਿਆਂ ਦੀ ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਮੰਮੀ ਸ਼ੀਲਾ ਸਰਕਾਰ ਸਾਬਰੀ ਤੇ ਮੌਜੂਦਾ ਗੱਦੀ ਨਸ਼ੀਨ ਮੈਂ ਸੋਨੀਆ ਮਹੰਤ ਫੂਕਾਂ ਵਾਲੀ ਸਰਕਾਰ ਸਾਬਰੀ। ਤੇ ਬਾਰਾਂ, ਤੇਰਾਂ, ਚੌਦਾਂ ਦਾ ਉਰਸ ਆ ਰਿਹਾ ਮੇਰੇ ਦਾਤਿਆਂ ਦਾ, ਤੇ ਸਭ ਸੰਗਤਾਂ ਨੂੰ ਬੇਨਤੀ ਆ, ਖੁੱਲ੍ਹਾ ਸੱਦਾ ਆ, ਹੁੰਮ ਹਮਾ ਕੇ ਪਹੁੰਚਣਾ। ਜੋ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ, ਮੇਰੀ ਮੰਮੀ ਜੀ ਦੀਆਂ ਇੱਧਰਲੀਆਂ ਸੰਗਤਾਂ ਆ, ਸਾਡੇ ਸ਼ਹਿਰ ਵਾਸੀ ਆ, ਸਾਰੇ ਸ਼ਹਿਰ ਦੀਆਂ ਸੰਗਤਾਂ ਆ, ਸਭ ਨੂੰ ਖੁੱਲ੍ਹਾ ਸੱਦਾ ਆ, ਖੁਸ਼ ਹੋ ਕੇ ਪਹੁੰਚਣਾ ਆ, ਦਾਤਿਆਂ ਦੀਆਂ ਮਿੱਠੀਆਂ ਮੁਰਾਦਾਂ ਪ੍ਰਾਪਤ ਕਰਨੀਆਂ, ਦਾਤਿਆਂ ਦਾ ਆਸ਼ੀਰਵਾਦ ਲੈਣਾ ਆ। ਦਾਤਾ ਜੀ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਰਿਜ਼ਕ ਵਾਲੇ ਨੂੰ ਰਿਜ਼ਕ ਦੇਣ, ਖੁਸ਼ੀਆਂ ਦੇਣ ਸਭ ਨੂੰ। ਤੇ ਸਭ ਸੰਗਤਾਂ ਨੇ ਪਹੁੰਚਣਾ ਖੁਸ਼ ਹੋ ਕੇ, ਤੇ ਦਰਬਾਰ ਦੀਆਂ ਇੱਦਾਂ ਹੀ ਰੌਣਕਾਂ ਵਧਾਉਣੀਆਂ ਆ, ਦਰਬਾਰ ਦੀ ਰੌਣਕ ਬਣਨਾ ਆ। ਤੇ ਸਭ ਨੂੰ ਖੁੱਲ੍ਹਾ ਸੱਦਾ ਆ, ਖੁਸ਼ ਹੋ ਕੇ ਪਹੁੰਚਣਾ ਆ। ਔਰ ਮੇਰੇ ਸ਼ਹਿਰ ਵਾਸੀਆਂ ਨੂੰ ਮੇਰੀ ਛੋਟੀ ਜਿਹੀ ਇੱਕ ਰਿਕੁਐਸਟ ਹੋਰ ਆ ਵੀ ਸਾਡੇ ਇੱਥੇ ਮਹੰਤਾਂ ਦੇ ਡੇਰਾ ਹੈਗਾ ਜਿਹੜਾ ਮੇਨ, ਇਹ ਹੀ ਦਰਬਾਰ ਆ, ਕੋਈ ਹੋਰ ਦਰਬਾਰ ਨਹੀਂ ਗਾ। ਆਲੇ ਦੁਆਲੇ ਬਹੁਤ ਫੱਟੇ ਰੱਖ ਕੇ ਫੋਟੋਆਂ ਟਿਕਾ ਕੇ ਬੈਠੇ ਆ, ਤੇ ਉਹਨਾਂ ਦੇ ਘਰਾਂ 'ਚ ਵਧਾਈ ਨਾ ਦੇਣ ਜਾਵੋ, ਤੇ ਉਹਦੇ ਵਧਾਈ ਨਹੀਂ ਦੇਣ ਜਾਣਾ। ਵਧਾਈ ਜਿਹਨੇ ਵੀ ਦੇਣ ਆਉਣੀ ਹੈ, ਇਸ ਦਰਬਾਰ ਨੂੰ ਦੇਖ ਲਓ, ਇਸ ਦਰਬਾਰ 'ਤੇ ਹੀ ਆਉਣਾ ਖੁਸ਼ ਹੋ ਕੇ। ਤੇ ਤੁਹਾਡੀਆਂ ਵਧਾਈਆਂ ਲੰਗਰ 'ਚ ਪੈਣੀਆਂ ਆ, ਮੇਲਿਆਂ 'ਚ ਪੈਣੀਆਂ ਆ, ਤੇ ਬਾਕੀ ਫੱਟੇ ਰੱਖ ਕੇ ਆਉਣੇ ਰੱਖਣੀ ਹੈ ਜਿਹਨੇ, ਉਹਨੂੰ ਤਾਂ ਆਪਣਾ ਟਾਈਮ ਹੀ ਸਾਰਨਾ ਆ। ਇਹ ਜ਼ਰੂਰ ਮੇਰੀ ਗੱਲ 'ਤੇ ਗੌਰ ਕਰਨਾ। ਬਾਕੀ ਸਭ ਨੂੰ ਦਾਤਾ ਤੰਦਰੁਸਤੀਆਂ ਦੇਵੇ, ਖੁਸ਼ੀਆਂ ਦੇਵੇ, ਰਾਜੀ ਰਹੋ, ਤੁਹਾਡੇ ਬੱਚੇ ਰਾਜੀ ਰਹਿਣ। ਜੈ ਦਾਤਾ।